ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਸਵਾਗਤ ਕਰਦੀ ਹਾਂ ਤੁਹਾਡਾ Lucky and Mannat Kashyap vlog ਦੇ ਵਿੱਚ। ਤੇ ਵੀਡੀਓ ਹੈ ਜੀ ਲੋਹੜੀ ਵਾਲੇ ਦਿਨ ਦੀ। ਲੋਹੜੀ ਦਾ ਦਿਨ ਆਪਾਂ ਸ਼ਾਮ ਨੂੰ ਲੱਗੇ ਹੋਏ ਸੀ ਕੰਮ ਆਪਣੇ, ਦਿਨ 'ਚ ਤਾਂ ਵਲੋਗਿੰਗ ਹੋਈ ਨਹੀਂ, ਕੰਮ ਕਰਕੇ ਤੇ ਫਿਰ ਸ਼ਾਮ ਨੂੰ ਆਪਾਂ ਮੱਥੇ ਦੀ ਤਿਆਰੀ ਕਰ ਰਹੇ ਸੀ। ਇਸ ਟਾਈਮ ਆਪਾਂ ਨੇ ਸਾਰਾ ਸਮਾਨ ਰੱਖ ਲਿਆ ਸੀ, ਬਰਫੀਆਂ ਸੀ, ਤਿਲਾਂ ਦੀਆਂ ਰੋੜੀਆਂ, ਗੱਚਕ, ਜੋ ਕੁਝ ਵੀ ਹੁੰਦਾ ਹੈ, ਪੋਪਕਰਨ ਵਗੈਰਾ, ਆਪਾਂ ਸਾਰਾ ਮਿਕਸ ਕਰਕੇ ਇਸ ਪਰਾਤ ਦੇ ਵਿੱਚ ਪਾ ਲਾਂਗੇ। ਤੇ ਇਹ ਸਾਰੀ ਚੀਜ਼ਾਂ ਮਿਕਸ ਕਰਕੇ ਨਾ ਫਿਰ ਆਪਾਂ ਬਾਹਰ ਜਦੋਂ ਮੱਥਾ ਟੇਕਣ ਜਾਵਾਂਗੇ ਤਾਂ ਫਿਰ ਇਹ ਸਾਰੇ ਸਮਾਨ ਨੂੰ ਲੈ ਕੇ ਜਾਵਾਂਗੇ, ਤਾਂ ਫਿਰ ਇਹ ਸਾਰਿਆਂ ਦੇ ਵਿੱਚ ਉੱਥੇ ਵੰਡਿਆ ਜਾਂਦਾ ਹੈ। ਸਾਰੇ ਜਣੀਆਂ ਅਸੀਂ ਪਰਾਤ ਦੇ ਵਿੱਚ, ਖੁੱਲ੍ਹੇ ਭਾਂਡੇ ਦੇ ਵਿੱਚ ਲੈ ਕੇ ਜਾਂਦੀਆਂ। ਲਓ ਜੀ, ਇਹ ਮਿਕਸ ਕਰਕੇ ਆਪਣਾ ਪਰਾਤ ਭਰ ਲਈ ਹੈ ਤੇ ਹੁਣ ਟੇਕਣ ਚੱਲਦੇ ਹਾਂ ਜੀ ਮੱਥਾ। ਸਾਰੀ ਫੈਮਿਲੀ ਜਾ ਚੁੱਕੀ ਹੈ ਤੇ ਆਪਾਂ ਵੀ, ਕਿਉਂਕਿ ਇਹ ਮੱਥਾ ਸਾਰੇ ਇਕੱਠੇ ਹੀ ਟੇਕਦੇ ਨੇ, ਐਵੇਂ ਨਹੀਂ ਇਕੱਲੇ ਇਕੱਲੇ ਆਪਣੇ ਆਪਣੇ ਘਰ ਨਹੀਂ ਲੋਹੜੀ ਬਾਲਦੇ, ਹਮੇਸ਼ਾ ਇਕੱਠੇ ਹੀ ਕਰ ਟੇਕਦੇ ਨੇ ਮੱਥਾ ਚੌਂਕ ਦੇ ਵਿੱਚ। ਇੱਥੇ ਜਠਾਣੀ ਮੇਰੀ ਨੇ ਟੇਕ ਲਿਆ ਸੀ ਮੱਥਾ ਤੇ ਮੈਂ ਹੁਣ ਟੇਕਣ ਲੱਗੀ ਹਾਂ ਆਪਣੇ ਪਰਿਵਾਰ ਨਾਲ। ਚਾਚੀ ਅਜੇ ਰਹਿ ਰਹੀ ਹੈ ਸਾਡੀ। ਚਾਚੀ ਅਜੇ ਕਿਉਂ ਰਹਿ ਰਹੀ ਸੀ? ਕਿਉਂਕਿ ਚਾਚਾ ਜੀ ਨਹੀਂ ਆਏ ਸੀ। ਫਿਰ ਉਹ ਜਦੋਂ ਚਾਚਾ ਜੀ ਆਉਣਗੇ ਤੇ ਫਿਰ ਉਹ ਆਪਣਾ ਮੱਥਾ ਟੇਕਣਗੇ। ਤੇ ਜਿਹੜੀ ਚਾਚਾ ਜੀ ਦੀ ਲੜਕੀ ਆ, ਉਹਨਾਂ ਦੀ ਲੱਗੀ ਹੈ ਜੋਬ, ਉਹਨਾਂ ਦੀ ਹੈ ਰਾਤ ਦੀ ਡਿਊਟੀ, ਇਸ ਕਰਕੇ ਉਹ ਇਸ ਵਾਰ ਸਾਡੇ ਨਾਲ ਨਹੀਂ ਹੈਗੀ ਤੇ ਆਪਾਂ ਗਿਣੇ ਮਿਣੇ ਬੰਦੇ ਨੇ। ਚਲੋ ਜੀ, ਸਾਰਿਆਂ ਨੇ ਰਲ ਮਿਲ ਕੇ ਲੋਹੜੀ ਦਾ ਮੱਥਾ ਟੇਕਿਆ ਤੇ ਤੇ ਸਾਰੇ ਜਣੇ ਇੱਥੇ ਬੈਠ ਕੇ ਹੀ ਮੂੰਗਫਲੀਆਂ ਰੋੜੀਆਂ ਖਾ ਕੇ ਜਾਂਦੇ ਨੇ। ਤੇ ਇੱਥੇ ਅੱਗ 'ਚ ਨਿੱਘ 'ਚ ਬੜਾ ਜੀਅ ਲੱਗ ਰਿਹਾ ਸੀ ਤੇ ਸਾਰੇ ਗੱਲਾਂ ਬਾਤਾਂ ਕਰੀ ਜਾਂਦੇ ਨੇ, ਕੋਈ ਕਿਸੇ ਤਰ੍ਹਾਂ ਦੀ ਛੇੜ ਕੇ ਰੱਖਦਾ ਹੈ। ਸੋਹਣਾ ਟਾਈਮ ਲੰਘ ਜਾਂਦਾ ਹੈ ਜੀ ਬੜਿਆਂ ਨਾਲ। ਆਪਾਂ ਵੀ ਹੁੰਦੇ ਨੇ, ਬਹੂਆਂ ਵੀ ਤੇ ਸਾਡੇ ਬੱਚੇ ਵੀ ਹੁੰਦੇ ਨੇ, ਤੇ ਕੁਰਸੀਆਂ ਡਾਹ ਕੇ ਬੈਠ ਜਾਂਦੇ ਨੇ ਤੇ ਫਿਰ ਜਾ ਕੇ ਆਪਾਂ ਅੰਦਰ ਰੋਟੀ ਪਾਣੀ ਦਾ ਨਿਬੇੜਦੇ ਹਾਂ। ਤੇ ਫਿਰ ਮੈਂ ਆ ਗਈ ਸੀ ਅੰਦਰ, ਬਾਕੀ ਫੈਮਿਲੀ ਬਾਹਰ ਹੀ ਬੈਠੀ ਸੀ। ਤੇ ਆਪਾਂ ਨੇ ਦੁੱਧ ਗਰਮ ਕਰਨਾ ਸੀ ਕਿਉਂਕਿ ਕੱਲ੍ਹ ਨੂੰ ਮੈਂ ਬਣਾਉਣਾ ਸੀ ਗਾਜਰ ਪਾਕ, ਤੇ ਇਸ ਕਰਕੇ ਦੁੱਧ ਨੂੰ ਉਬਾਲ ਦੇ ਕੇ ਰੱਖ ਦਿੰਦੀ ਹਾਂ, ਸਵੇਰੇ ਫਿਰ ਸਾਜਰੇ ਕੰਮ ਲੱਗਾਂਗੇ ਆਪਣੇ। ਤੇ ਆਲੂ ਮੇਥੀ ਦੀ ਸਬਜ਼ੀ ਬਣਾਈ ਸੀ, ਸਬਜ਼ੀ ਨੂੰ ਵੀ ਗਰਮ ਕਰ ਲੈਂਦੇ ਆ, ਇਹਦੇ ਨਾਲ ਆਉਂਦੇ ਆ ਸਾਰੇ ਜਣੇ ਰੋਟੀ ਤਿਆਰ ਕਰ ਲੈਂਦੇ ਆ। ਫਿਰ ਮੇਰੇ ਤੋਂ ਉਸ ਤੋਂ ਬਾਅਦ ਸ਼ੂਟ ਨਹੀਂ ਹੋਇਆ। ਇਹ ਅਗਲੇ ਦਿਨ ਦੀ ਹੈ, ਮਕਰ ਸੰਕ੍ਰਾਂਤੀ ਵਾਲੇ ਦਿਨ। ਤੇ ਆਪਾਂ ਸਵੇਰੇ ਨਹਾ ਧੋ ਕੇ ਪੂਜਾ ਪਾਠ ਕੀਤਾ ਤੇ ਅੱਜ ਸਾਡੇ ਲੱਡੂ ਨੇ ਨਵੇਂ ਕੱਪੜੇ ਪਾਏ ਸੀ, ਲੱਡੂ ਬਹੁਤ ਸੋਹਣਾ ਲੱਗ ਰਿਹਾ ਸੀ ਇਸ ਟਾਈਮ। ਫਿਰ ਆਪਾਂ ਮੱਥਾ ਟੇਕਣ ਤੋਂ ਬਾਅਦ ਹੀ ਬੱਚੇ ਲੇਟ ਹੀ ਉੱਠਦੇ ਨੇ ਕਿਉਂਕਿ ਛੁੱਟੀਆਂ ਚੱਲ ਰਹੀਆਂ ਨੇ ਸਰਦੀਆਂ ਦੀ ਬੱਚਿਆਂ ਦੀ, ਇਸ ਕਰਕੇ ਬੱਚੇ ਥੋੜ੍ਹਾ ਨੌ ਵਜੇ, ਸਾਢੇ ਨੌ ਵਜੇ ਹੀ ਉੱਠਦੇ ਨੇ, ਕਿਉਂਕਿ ਸੋਲਾਂ ਤਾਰੀਖ ਨੂੰ ਲੱਗਣੇ ਆ ਬੱਚਿਆਂ ਦੇ ਸਕੂਲ। ਸ਼ਾਇਦ ਛੁੱਟੀਆਂ ਵੱਧ ਵੀ ਜਾਣ ਕਿਉਂਕਿ ਸਰਦੀ ਅਜੇ ਪੂਰੀ ਤਰ੍ਹਾਂ ਨਹੀਂ ਕੰਮ ਘੱਟ ਹੋਈ, ਸਰਦੀ ਕੋਰਾ ਧੁੰਦ ਬਹੁਤ ਜ਼ਿਆਦਾ ਹੈ। ਉਮੀਦ ਤਾਂ ਹੈ ਵੱਧ ਜਾਊਗੀ, ਪਰ ਅਜੇ ਕੁਝ ਨਹੀਂ ਕਹਿ ਸਕਦੇ।
ਲੱਗੀ ਉਹ ਬੁਲਾ ਰਿਹਾ ਇੱਕੂ। ਰੋਟੀ ਕਰਕੇ ਨਹੀਂ ਬੋਲ ਰਿਹਾ ਵੀ ਕਿਸੇ ਗੱਲ, ਬੁਰਕੀ ਲੈ ਰਿਹਾ। ਬਾਜਰੇ ਕੀ ਰੋਟੀ, ਬਾਜਰੇ ਕੀ ਬਾਜਰੇ ਕੀ ਰੋਟੀ ਖਾ ਰਿਹਾ ਬੈਠਿਆ। ਖਾਣੀ ਨਾ ਕਿਸੇ ਨੂੰ ਦੇਣੀ, ਵੈਸੇ ਨੇੜਾ ਰੱਖ ਲਈ, ਕੋਈ ਟੱਚ ਕਰਕੇ ਦਿਖਾਈਓ ਔਰ ਫਿਰ ਦੱਸੂਗਾ। ਕਹਾ ਫਸ ਗਿਆ, ਉਹ ਫਸ ਗਿਆ। ਇੱਕੂ ਕੇ ਸਿਰ ਹੋ ਰਿਹਾ, ਦੇਖੀ ਕਿੰਨਾ ਖਰਾਬ ਹੈ।
ਇਹ ਸੀ ਅੱਜ ਦੀ ਵੀਡੀਓ, ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸਣਾ ਜੀ। ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰਨਾ ਨਾ ਭੁੱਲਣਾ ਜੀ। ਮਿਲਾਂਗੇ ਨੈਕਸਟ ਬਲੌਗ ਦੇ ਵਿੱਚ, ਤਦ ਤੱਕ ਲਈ ਜੀ ਸਾਰਿਆਂ ਨੂੰ ਬਾਏ ਬਾਏ।